ਤੋਂ ਬਾਅਦ ਆਪਾਂ ਕਮੇਟੀ ਤੋਂ ਜੇਸੀਬੀ ਮੰਗੀ, ਕਮੇਟੀ ਮੈਡਮ ਨੇ ਨਾ ਕਰਦੀ ਵੀ ਅਸੀਂ ਜੇਸੀਬੀ ਨਹੀਂ ਦੇਣੀ ਹੈ। ਤੁਹਾਨੂੰ ਕਿੰਨੀ ਵਾਰ ਫੋਨ ਕਰਿਆ ਵੀ ਇਹ ਸਾਰੇ ਰੋਡ ਠੀਕ ਕਰਾ ਦਿਓ, ਬੜੇ ਬੰਦੇ ਤਾਂ ਨਿਕਲ ਜਾਂਦੇ ਆ, ਇਹ ਛੋਟੇ ਛੋਟੇ ਬੱਚੇ ਸਕੂਲ, ਪੂਰੇ ਸਕੂਲ ਹੈ, ਇੱਕ ਬੱਚੇ ਦੀ ਬਾਂਹ ਵੀ ਟੁੱਟ ਗਈ। ਤੁਸੀਂ ਇਹ ਹਾਲਾਤ ਦੇਖੋ, ਜੇ ਇ- ਇੰਨੇ ਵਧੀਆ ਹਾਲਾਤ ਕਮੇਟੀ ਕੇ ਨਾਲ ਹੈ ਤਾਂ ਸ਼ੋਰ ਸ਼ਹਿਰ ਕੇ ਕੀ ਹਾਲਾਤ ਹੋਣਗੇ। ਇਹਦਾ ਬੇੜਾ ਗਰਕ ਹੋ ਗਿਆ ਇਹ ਕਮੇਟੀ ਦਾ ਹਮਾਰੀ ਦਾ।
ਘਰ ਨਹੀਂ ਸਵਾਰ ਸਕਦਾ ਕਮੇਟੀ ਦਾ।
ਬਈ ਇਹ ਬੇੜਾ ਗਰਕ ਹੋ ਗਿਆ ਹਮਾਰੀ ਕਮੇਟੀ ਦਾ। ਜੇ ਕਮੇਟੀ ਕੇ ਬਿਲਕੁਲ ਨਾਲ ਇਹ ਹਾਲਾਤ ਹੈ, ਦੂਰ ਹਾਲਾਤ ਕਿਹੋ ਜਿਹੇ ਹੋਣਗੇ ਹਮਾਰੇ?
ਮੈਨੂੰ ਬੱਬਲ ਜੀ ਨੇ ਇਹਦੇ ਬਾਰੇ ਕਿਹਾ ਸੀਗਾ।
ਕਿੰਨੀ ਵਾਰ ਕਿਹਾ?
ਇਹ ਅਸਲ 'ਚ ਰੌਲਾ ਇਹ ਹੈਗਾ ਜੀ, ਇਹ ਸੀਵਰੇਜ ਬੋਰਡ ਦਾ ਕੰਮ ਹੈ, ਸੀਵਰੇਜ ਬੋਰਡ ਨੇ
ਕੋਈ ਇੱਕ ਅੱਧੀ ਵਾਰ ਕਿਹਾ ਫੇਰ ਕਹੋ।
ਈਓ ਸਾਹਿਬ, ਇੱਕ ਜੇਸੀਬੀ ਤਾਂ ਆਪਾਂ ਅਰੇਂਜ ਕਰ ਸਕਦੇ, ਇੰਨੀ ਤਾਂ ਨਹੀਂ ਕਮੇਟੀ ਡਾਊਨ ਹੈਗੀ।
ਨਹੀਂ, ਕਮੇਟੀ ਕੋਲ ਆਪਣੀ ਜੇਸੀਬੀ ਕਿੰਨੀ
ਕਮੇਟੀ ਕੋਲ ਆਪਣੀ ਜੇਸੀਬੀ ਹੈ।
ਕਮੇਟੀ ਕੀ ਜੇਸੀਬੀ ਹੈ।
ਨਹਿਰ ਦਾ ਜੇਸੀਬੀ ਮੰਗਾਉਣੀ ਸੀ, ਹਲੇ ਪੈਂਚਰ
ਲੜ ਲੜ ਕੇ ਕੱਟਕਾ ਜਿਹਾ ਮੰਗਾਇਆ ਵਾ।
ਜੇਸੀਬੀ ਪੈਂਚਰ ਨਹੀਂ ਲਵਾਈ ਦੱਸ ਇਹਨਾਂ ਨੇ ਯਾਰ, ਕਮਾਲ ਹੋ ਗਈ।
ਆਪਾਂ ਨੇ ਜੇਸੀਬੀ ਪ੍ਰੋਵਾਈਡ ਕੀਤੀ, ਆਪਾਂ ਨੇ ਪੱਥਰ ਵੀ ਮੰਗਾ ਕੇ ਦਿੱਤਾ ਇਹਨਾਂ ਦੇ ਕਹਿਣ ਤੋਂ। ਅ- ਇਹਨਾਂ ਨੇ ਅੱਜ ਕਿਹਾ, ਅਗਲੇ ਦਿਨ ਪੱਥਰ ਦੀ ਗੱਡੀ ਵੀ ਆਈ ਹੈ ਤੁਹਾਡੇ
ਉਹ ਐਂ ਪਈ ਹੈ ਜੀ, ਉਹ ਉਹ ਉਸਦਾ ਫਾਇਦਾ ਕਿਆ?
ਉਹਦੇ
ਮੈਂ ਦੱਸਾਂ, ਜੇ ਤਾਂ ਜੇ ਤਾਂ ਦੇਖੋ, ਇਹੋ ਜਿਹੇ ਬਿਆਨ ਅਨਮੋਲ ਗਗਨ ਮਾਨ ਦੋ, ਇਹੋ ਜਿਹੇ ਬਿਆਨ ਅ, ਭਗਵੰਤ ਮਾਨ ਦੋ, ਇਹੋ ਜਿਹੇ ਮਲਵਿੰਦਰ ਕੰਗਾ ਕਾ ਦੇ ਜੋ ਬਿਆਨ। ਇਹ ਬਿਆਨ ਤਾਂ ਲੀਡਰਾਂ ਕੇ ਹੁੰਦੇ ਆ, ਅਫਸਰਾਂ ਕੇ ਬਿਆਨ ਥੋੜੀ ਹੁੰਦੇ ਆ। ਅਫਸਰਾਂ ਦਾ ਕੰਮ ਕਰਾਉਣਾ ਹੁੰਦਾ।
ਜੇ ਨਹੀਂ ਵਸਦਾ ਕੰਮ, ਘਰ ਨੂੰ ਜਾਓ।
ਹੁਣ ਉਹਦੇ 'ਚ
ਪਿਛਲੀ ਵਾਰ ਪਿਛਲੀ ਵਾਰ ਇਹ ਸਾਰੇ ਭਾਈ ਬੈਠੇ ਤੇ ਧਰਨਾ ਲੱਗਿਆ ਦਾ, ਤੁਸੀਂ ਕਿਹਾ ਦਾ ਜੀ ਹੁਣ ਤੁਹਾਨੂੰ ਦੁਬਾਰਾ ਧਰਨਾ ਲਾਣੇ ਦੀ ਲੋੜ ਨਹੀਂ ਪੈਣੀ, ਰੋਡ ਤੁਹਾਡਾ ਬਣੂਗਾ। ਆ ਰੋਡ ਕਿੱਥੇ ਹੈ? ਉਹੀ ਹੱਥ ਖੜੇ ਆ ਲੋਕਾਂ।
ਇਹ ਨਰਕ ਦਾ ਦੂਜਾ ਦਵਾਰ ਬਣੀ ਹੋਈ ਹੈ ਨਾਡਾ ਰੋਡ, ਨਰਕ ਦਾ ਦੂਜਾ ਦਵਾਰ ਜੀ। ਈਓ ਸਾਹਿਬ, ਸਾਡੇ ਨਾਲ ਇੱਕ ਵਾਰੀ ਪੈਦਲ ਤੇ ਤੁਰ ਕੇ ਦੇਖੋ, ਪਤਾ ਲੱਗ ਜੂਗਾ ਕਿ ਨਰਕ
ਸਰ, ਤੁਸੀਂ ਵਾਇਰਲ ਮੀਮਸ ਦੇਖੋ, ਫੇਸਬੁੱਕ ਤੇ ਮੀਮਸ ਦੇਖੋ ਜਾ ਕੇ।
एक मिनट है, एक मिनट है। ईओ साहब, ये बताओ, कमेटी में कितने कर्मचारी है, सफाई कर्मचारी?
ਕਮੇਟੀ 'ਚ ਹੈਗੇ ਨੇ ਜੀ ਡੇਢ ਸੌ ਦੇ।
फिर एक और एक आधा कर्मचारी तो हमारा बट्टा भी आ रहा होगा नाडा रोड वाले के। आज तक कोई नाडा रोड पर कोई कर्मचारी आया जी नौ महीने से? और सुनो, आप एक काम कर दो,
ਸੀਵਰ ਓਵਰਫਲੋ ਹੋ ਰਹੇ ਜੀ।
ਰੋਡ ਸੁੱਕਣੀ ਕਿੱਥੋਂ ਹੈ? ਰੋਡ ਤਾਂ ਸੀਵਰ ਤੋਂ ਓਵਰਫਲੋ ਹੋ ਰਹੇ ਹੈ।
नाडा पुल पर एक बार हाथ लगा
ਸੀਵਰ ਤੋਂ ਓਵਰਫਲੋ ਹੋ ਰਹੇ ਹੈ ਸ਼ਿਵ ਸ਼ਕਤੀ ਥੀਏਟਰ ਤੋਂ ਅੱਗੇ, ਗੋਇਲ ਬੇਕਰੀ ਤੋਂ ਅੱਗੇ।
ਅਜੇ ਪਿਆ ਹੀ ਨਹੀਂ ਹੈਗਾ।
वहाँ इतने
ਸਰ ਜੀ, ਆ ਜਾਓ, ਤੁਹਾਨੂੰ ਦਿਖਾ ਦਈਏ।
ਗਲੀਆਂ ਵਾਲੇ ਓਵਰਫਲੋ ਹੋ ਕੇ ਆ ਰਹੇ ਜਨਾਬ।
ਗਲੀਆਂ ਦਾ ਜੁਗਾੜ ਕਰਿਆ ਹੋਇਆ, ਸੀਵਰੇਜ ਤਾਂ ਹੈ ਹੀ ਨਹੀਂ ਆਪਣੇ ਆਪ। ਪਹਿਲਾਂ ਸੀਵਰੇਜ ਦੀ ਲਾਈਨ ਪਹਿਲੀ ਲਾਈਨ।
ਨਹੀਂ, ਫਿਰ ਉਹ ਗਲੀਆਂ ਵਾਲੇ ਪਾਣੀ ਕਿੱਥੇ ਜਾਣਗਾ?
ਨਹੀਂ ਨਹੀਂ, ਸੀਵਰੇਜ ਨਹੀਂ ਹੈ ਉਹ, ਉਹ ਤਾਂ ਇੱਕ ਜੁਗਾੜ ਹੈ, ਚਾਹੇ ਆਪਣੇ ਕੀਤਾ ਲਾ ਲਓ ਜਾਂ ਕਿਸੇ। ਹਾਂ,
ਉਹ ਤਾਂ ਜਾਏਗਾ ਨਾ, ਜੇ ਉਹੀ ਪਾਣੀ ਉੱਤੇ ਇਸ ਸੜਕ ਤੇ ਆਈ ਜਾਏਗਾ ਸੁੱਕਣਾ ਤਾਂ ਹੈ ਨਹੀਂ ਉਹ।
ਤਾਂ ਰੋਡ ਸੁੱਕੀ ਕਦੋਂ?
ਜਿਹੜਾ ਇੱਕ ਰਸਤਾ ਹੈ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇਹ ਰਸਤਾ ਬੰਦ ਹੋ ਗਿਆ, ਰਾਮਲੀਲਾ ਗਰਾਊਂਡ ਵਾਲਾ ਰਸਤਾ ਬਚਿਆ ਹੈ। ਤੁਸੀਂ ਮੇਰੇ ਨਾਲ ਚੱਲੋ, ਮੈਨੂੰ ਦਿਖਾ ਦਿਓ ਕਿੰਨੇ ਢੱਕਣ ਲੱਗੇ ਹੋਏ ਬਾਈ, ਇਹਨਾਂ ਦਿਖਾ ਦਿਓ। ਜੇ ਤੁਸੀਂ ਗੱਲ ਕਹਿੰਦੇ ਹੋ ਇੱਕ ਕਰੋੜ ਦੇ ਢੱਕਣ ਲੱਗੇ ਆ, ਇੱਕ ਵੀ ਢੱਕਣ ਲਗਾ ਦਿਓ ਉਸ ਰੋਡ ਤੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਗਾਮੀ, ਇੱਕ ਮਿੰਟ, ਇੱਕ ਮਿੰਟ। ਗਾਮੀ ਜਨਰਲ ਸਟੋਰ ਦੇ ਮੋਹਰੇ ਤੁਹਾਡਾ ਤੁਹਾਡੇ ਅਫਸਰਸ਼ਾਹੀ, ਤੁਹਾਡਾ ਪ੍ਰਸ਼ਾਸਨ ਹੈ, ਪਿਛਲੇ ਅੱਠ ਮਹੀਨੇ ਤੋਂ ਢੱਕਣ ਲਾ ਰਿਹਾ, ਉਹ ਉਹਨਾਂ ਤੋਂ ਹੁਣ ਤੱਕ ਲੱਗਿਆ ਨਹੀਂ ਹੈ। ਹਾਲਾਤ ਦੇਖੋ, ਆਟੋ ਰਿਕਸ਼ਾ ਡਿੱਗ ਡਿੱਗ ਚੁੱਕਿਆ, ਬੱਚੇ ਡਿੱਗ ਚੁੱਕੇ, ਹੁਣ ਕਿਸੇ ਦੀ ਮੌਤ ਤੁਸੀਂ ਦੇਖਣੀ ਉੱਤੇ। ਹੁਣ ਪੁੱਛੋ ਜੇਈ ਸਾਹਿਬ ਨੂੰ ਬੁਲਾ ਕੇ।
ਜੇਈ ਦਾ ਕੰਮ ਤਾਂ ਇਕੱਲੇ ਪੈਸੇ ਇਕੱਠੇ ਕਰਨਾ ਜੀ, ਮੇਰਾ ਕੋਈ ਕੰਮ ਨਹੀਂ ਹੈ।
ਜਿਹੜਾ ਤਾਂ ਹੈਗਾ ਤੁਹਾਡਾ ਢੱਕਣ ਵਾਲਾ ਕੰਮ, ਮੈਂ ਤੁਹਾਨੂੰ ਸਾਰੇ ਕਹਿਣਾ ਸ਼ਾਮ ਤੱਕ ਸਾਰੇ ਢੱਕਣ ਲਵਾ ਦਾਂਗੇ, ਸਾਰੇ ਸ਼ਾਮ ਤੱਕ ਢੱਕਣ ਲੱਗਣੇ ਚਾਹੀਦੇ ਆ। ਜਿਹੜੀ ਵੀਰ ਜੀ ਦੀ ਸੜਕ ਦੀ।
जेई साहब से ये पूछ लो कितने ढक्कन टूटे होंगे, आइडिया है?
ਪ੍ਰਸ਼ਾਸਨ ਚਾਹੇ ਤਾਂ ਲੇਬਰ ਆਪਾਂ ਦੋ ਸੌ ਬੰਦੇ ਲੈ- ਜੇ ਕੋਈ ਦੇਖੋ ਐਮਰਜੈਂਸੀ ਹੈ ਰੋਡ, ਆਪਾਂ ਲੇਬਰ ਲਾ ਕੇ ਇਹਨੂੰ ਤਿੰਨ ਪਾਸੇ ਤੋਂ ਕੰਮ ਸ਼ੁਰੂ ਕਰੋ, ਸ਼ਮਸ਼ਾਨ ਘਾਟ ਤੋਂ ਕਰੋ, ਇੱਥੋਂ ਕਰੋ, ਉੱਥੋਂ ਕਰੋ, ਇਹ ਪੰਦਰਾਂ ਦਿਨ ਮੈਂ ਕੰਮ ਨਿਬੜ ਜੂਗਾ। ਆਪਣਾ ਆਪਾਂ ਚਾਹੁੰਦੇ ਨਹੀਂ ਹੈ ਵੀ ਇਹ ਲੋਕਾਂ ਦੀ ਕਾਲੀ ਦੀਵਾਲੀ ਮਨਾਉਣਾ ਚਾਹੁੰਦੇ ਆ ਅਫਸਰ ਵੀ ਇਹ ਦ- ਦੀਵਾਲੀ ਨਹੀਂ, ਦੀਵਾਲਾ ਮਿਲੂਗਾ ਤੁਹਾਡਾ।
ਨਾ ਬਣੇਗਾ ਜੀ।
ਅੱਜ ਆਪਾਂ ਇਹਦਾ ਫੈਸਲਾ ਹੀ ਕਰਕੇ ਰੱਖਾਂਗੇ। ਮੈਂ
ਨਹੀਂ, ਅਸੀਂ ਅਸੀਂ ਜਾਣਾ ਨਹੀਂ ਹੈ, ਅਸੀਂ ਅਸੀਂ ਜਾਣਾ ਨਹੀਂ ਹੈ। ਜੇ ਰੋਡ ਦਾ ਕੰਮ ਨਹੀਂ ਹੁੰਦਾ, ਅਸੀਂ ਜਾਣਾ ਨਹੀਂ ਹੈ, ਚਾਹੇ ਜੋ ਮਰਜ਼ੀ ਹੋ ਜਾਏ।
ਵੀਰੇ, ਦੋ ਪਾਸੇ ਤੋਂ ਲਵਾਉਣਾ ਹੈ।
ਤਿੰਨ ਦੋ ਵਕੀਲ ਸਾਹਿਬ, ਅਸੀਂ ਜਾਣਾ ਨਹੀਂ। ਜੋਸ਼ੀ ਜੀ, ਅਸੀਂ ਜਾਣਾ ਨਹੀਂ ਹੈ।
ਜਾਣ ਦੇਣਾ।
ਜੇ ਦੇਖੋ ਵੋਟਾਂ ਲੈਣੀਆਂ ਨਾ ਬਾਅਦ ਮੈਂ ਆਪਾਂ ਕਿਸੇ ਦੀ ਬਾਂਹ ਫੜ ਕੇ ਵੋਟਾਂ ਮੰਗੂਗੇ, ਤਾਂ ਜੇ ਅੱਜ ਜਾਊਂਗਾ ਤਾਂ ਵੋਟਾਂ ਨਹੀਂ ਮੰਗਣੀ।
ਜੇਈ ਚੋਰ ਸਵੇਰ ਦਾ ਖੜਾ ਉੱਤੇ ਘੁੰਮੀ ਜਾਂਦਾ।
ਫਟਾਫਟ ਮੰਗਾਓ, ਚਾਹ ਸਮੋਸੇ ਮੰਗਾਓ।
वो एस डी एम
ਬੜਾ ਜੇਈ ਸਾਹਿਬ ਨੂੰ ਬੁਲਾਓ, ਬੜਾ ਜੇਈ ਸਾਹਿਬ ਨੂੰ।
ਨਹੀਂ, ਆ ਆ ਰਿਹਾ ਜਦੋਂ ਅੱਜ ਅੱਜ ਇਹਦਾ
ਨਹੀਂ ਹੈ ਉਹ।
ਅੱਜ ਇਹਦਾ ਨਿਬੇੜਾ ਕਰਕੇ ਹੀ ਉੱਠਾਂਗੇ ਆਪਾਂ ਵੀ ਕਿਹਨੂੰ ਕੰਮ ਨੂੰ ਕਿਵੇਂ ਕਰਨਾ।
ਉਹ ਪਹਿਲੇ ਸੁਣ ਲਿਓ।
ਜਦ ਤੱਕ ਆਪਾਂ ਇਹਦਾ ਨਿਬੜਦਾ ਨਹੀਂ, ਆਪਾਂ ਇੱਥੇ ਹੀ ਆ।
ਚਲੋ ਬਈ, ਹੁਣ ਈਓ ਸਾਹਿਬ ਦੀ ਸੁਣੋ ਗੱਲ।
ਮੈਂ ਵੀ ਇੱਥੇ ਹੀ ਆ।
ਉਹ ਚੁੱਪ ਹੋ ਜਾਓ।
ਹੁਣ ਆਪਾਂ ਇਹਦੀ ਵੀ ਗੱਲ ਸੁਣ ਲਈਏ ਆਰਾਮ ਨਾਲ, ਸੁਣੋ ਇੱਕ ਵਾਰ।
ਸੁਣੋ।
ਅੱਜ ਅੱਜ ਆਪਾਂ ਟ੍ਰੈਫਿਕ 'ਚ ਫਸ ਗਿਆ, ਕੋਈ ਕਿਤੇ ਫਸਿਆ ਹੋਇਆ ਸੀ ਤੇ
ਨਹੀਂ, ਧਰਨੇ ਪਰ ਬਿਠਾ ਲਾ ਈਓ ਵੀ ਗੱਲ।
ਮੈਂ ਨਾਲ ਬੈਠਾਂਗਾ।
ਹਾਂ, ਨਹੀਂ, ਧਰਨੇ ਬਿਠਾ ਲਾ ਈਓ।
ਅੱਜ ਅੱਜ ਆਪਾਂ ਇਹਦਾ ਨਿਬੇੜਾ ਕਰਕੇ ਹੀ ਹਿੱਲਾਂਗੇ ਜਦ ਤੱਕ ਇਹਦਾ ਫਾਈਨਲ ਫੈਸਲਾ ਨਹੀਂ ਹੁੰਦਾ। ਲਓ ਜੀ।
ਈਓ ਸਾਹਿਬ ਵੀ ਧਰਨੇ ਤੇ ਬੈਠ ਗਏ ਨੇ ਕਿਉਂਕਿ ਇਹਨਾਂ ਦੇ ਵੀ ਹੱਥ ਖੜੇ ਸੀ, ਜਿਸ ਨੂੰ ਲੈ ਕੇ ਬਿਲਕੁਲ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਦੇਖੋ ਦੇਖੋ।
ਨਾਰੇ ਲੱਗ ਰਹੇ ਨੇ।
ਈਓ ਸਾਹਿਬ
ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਤੁਸੀਂ ਵੀ ਧਰਨੇ ਤੇ ਬੈਠ ਗਏ ਅੱਜ ਲੋਕਾਂ ਨਾਲ, ਕਾਰਨ ਕੀ ਹੈ ਕਿ ਤੁਹਾਡੇ ਵੀ ਹੱਥ ਖੜੇ ਹੋ ਗਏ ਫਿਰ?
ਨਹੀਂ, ਦੇਖੋ ਗੱਲ ਇਹ ਹੈ ਵੀ ਜਦੋਂ ਜਦੋਂ ਪੰਚਾਇਤ ਆ ਜਾਵੇ ਨਾ, ਫਿਰ ਪੰਚਾਇਤ ਵੱਡੀ ਹੁੰਦੀ ਹੈ, ਅਫਸਰ ਉਫਸਰ ਸਾਰੇ ਛੋਟੇ ਹੁੰਦੇ ਨੇ। ਜਿਹੜੀ ਇਹਨਾਂ ਦੀ ਅ, ਗੱਲ ਹੈ ਉਹ ਬਿਲਕੁਲ ਹੰਡਰਡ ਪਰਸੈਂਟ ਵਾਜਬ ਹੈ, ਜੈਨੂਇਨ ਹੈ। ਮੇਰੀ ਮੇਰੀ ਮਜਬੂਰੀ ਮੈਂ ਇੱਥੇ ਸ਼ੋਅ ਕਰਕੇ ਮੈਂ ਕੋਈ ਗੱਲ ਨੂੰ ਛੋਟੀ ਨਹੀਂ ਕਰਨਾ ਚਾਹੁੰਦਾ। ਬੇਸਿਕਲੀ ਇਹ ਕੰਮ ਸੀਗਾ ਇਹ ਸੀਵਰੇਜ ਬੋਰਡ ਦਾ, ਪਾਸ ਪੈਸੇ ਸਾਰੇ ਸੀਵਰੇਜ ਬੋਰਡ ਨੂੰ ਰਿਲੀਜ਼ ਹੋਏ ਹੋਏ ਆ, ਬਟ ਉਹ ਸਾਡੇ ਕਹਿਣ ਦੇ ਬਾਵਜੂਦ ਵੀ ਨਹੀਂ ਕੰਮ ਕਰ ਪਾ ਰਿਹਾ। ਜੇ ਉਹ ਨਹੀਂ ਹੋਊਗਾ ਤਾਂ ਅੱਜ ਡਿਸਾਈਡ ਕਰ ਦਾਂਗੇ, ਫਿਰ ਅਸੀਂ ਆਪ ਸ਼ੁਰੂ ਕਰ ਦਾਂਗੇ।
ਤਾਂ ਇਹ ਸਭ ਜਿਸ ਤਰੀਕੇ ਨਾਲ ਲੋਕਾਂ ਨੂੰ ਇਹ ਢੱਕਣ ਤੱਕ ਨਹੀਂ ਅਜੇ ਤੱਕ ਨਵੇਂ ਗਰਾਊਂਡ 'ਚ ਲੱਗੇ, ਇਹ ਕਾਰਨ
ਕਈ ਕਈ ਏਰੀਆ, ਜਿਵੇਂ ਹੁਣ ਵੀਰ ਜੀ ਵੀਰ ਜੀ ਗੱਲ ਕਰ ਰਹੇ ਸੀਗੇ, ਕੋਈ ਸਪੈਸੀਫਿਕ ਇੱਕ ਪ੍ਰੋਬਲਮ ਹੈ ਢੱਕਣਾ ਦੀ, ਨਿਆ ਗਾਉਂ ਦੀ, ਟੁੱਟਦੇ ਬਹੁਤ ਆ ਇੱਕ ਤਾਂ ਇੱਥੇ, ਉਹਦੇ ਕਈ ਰੀਜ਼ਨ ਨੇ, ਬਟ ਜਿਹੜਾ ਇਹ ਜਿਹੜੀ ਗਲੀ ਦੀ ਇਹ ਕਹਿ ਰਹੇ ਨੇ ਉਹ ਆਪਾਂ ਅੱਜ ਸ਼ਾਮ ਤੱਕ ਲਵਾ ਦਾਂਗੇ।
ਤੁਸੀਂ ਕਿਹਾ ਸੀ ਡੇਢ ਸੌ ਦੇ ਕਰੀਬ ਤੁਹਾਡੇ ਵਰਕਰ ਨੇ ਇੱਥੇ ਕੰਮ ਕਰਦੇ ਨੇ, ਕਰਮਚਾਰੀ।
ਇੱਕ ਸੌ ਚਾਲੀ ਪਲੱਸ ਨੇ।
ਜੇਸੀ ਮਸ਼ੀਨਾਂ ਕਿੰਨੀਆਂ ਨੇ?
ਇੱਕ ਹੈ ਜੀ।
ਇੱਕ ਹੀ ਜੇਸੀ ਮਸ਼ੀਨ, ਪਰ ਉਹ ਵੀ ਕਿਉਂ ਨਹੀਂ ਲਗਾਈ ਜਾਂਦੀ ਜੀ ਹੁਣ ਤੱਕ?
ਕਿਸ ਚੀਜ਼ ਵਾਸਤੇ?
ਚਾਰ ਘੰਟੇ ਤੋਂ ਬੈਠੇ ਨੇ ਜੀ ਲੋਕ।
ਨਹੀਂ, ਆ ਆ ਗਈ ਜੇਸੀਬੀ, ਆ ਖੜ ਗਈ ਆ ਕੇ ਜੇਸੀਬੀ।
ਹੁਣ ਆ ਗਈ ਜੀ, ਪਹਿਲਾਂ ਕਿਉਂ ਨਹੀਂ ਆਈ ਇਹ ਪੁੱਛ।
ਪਹਿਲਾਂ ਹੁਣ ਪ- ਪਿਛਲੇ ਦਸ ਦਿਨ ਤਾਂ ਆਪਾਂ ਫਲੱਡ ਤੇ ਹੀ ਲੱਗੇ ਹੋਏ ਸੀ, ਉੱਥੇ ਹੀ ਫਸੇ ਹੋਏ ਸੀਗੇ, ਉੱਥੇ ਲੱਗੀ ਹੋਈ ਸੀ ਜੇਸੀਬੀ, ਸਗੋਂ ਉੱਥੇ ਤਾਂ ਆਪਾਂ ਕਿਰਾਏ ਤੇ ਵੀ ਲੱਗੇ ਹੋਏ ਸੀ।
ਨੌਂ ਮਹੀਨੇ
ਇਹ ਕਮੀ ਰਹੀ ਹੈ, ਮੰਨਣਾ।
ਨਹੀਂ ਮੰਨਦੇ ਜੀ, ਮੰਨਦੇ ਆ, ਜੇ ਕਮੀ ਨਾ ਹੁੰਦੀ
ਤੁਹਾਡੀ ਕਮੀ ਰਹੀ ਹੈ।
ਨੌਂ ਮਹੀਨੇ।
ਜੇਸੀਬੀ ਤਾਂ ਇੱਕ ਜੇਸੀਬੀ ਨਾਲ ਦੇਖੋ ਰਸਤਾ ਤਾਂ ਸਿੱਧਾ ਕੀਤਾ ਹੀ ਜਾ ਸਕਦਾ। ਘੱਟੋ ਘੱਟ ਲੋਕ ਦੁਖੀ ਹੋ ਕੇ ਜਾਂ ਮਤਲਬ ਇਹ ਵੀ ਕਹਿੰਦੇ ਨੇ ਵੀ ਜੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਉੱਥੇ ਪੈਦਲ ਤੁਰ ਕੇ ਚਲੇ ਜਾਵੇ, ਅਸੀਂ ਮੰਗ ਹੀ ਨਹੀਂ ਕਰਾਂਗੇ ਵੀ ਸਾਡੀ ਬਣਾ ਦਿਓ। ਇਹ ਹਾਲ ਹੋਇਆ।
ਗੱਡੀਆਂ ਟੁੱਟ ਗਈਆਂ ਨੇ, ਗੱਡੀਆਂ ਦੇ ਕਿਸੇ ਦਾ ਫਿਊਲ ਟੈਂਕ ਟੁੱਟਿਆ, ਕਿਸੇ ਦਾ ਉਹ ਰੇਡੀਏਟਰ ਟੁੱਟਿਆ, ਕਿਸੇ ਦਾ ਬੰਪਰ ਟੁੱਟਿਆ, ਲੋਕੀ ਡਿੱਗ ਪੈਂਦੇ ਨੇ, ਕਿ- ਕਿੰਨਿਆਂ ਦੀ ਹੱਥ ਬਾਂਹ ਟੁੱਟ ਗਈ ਆ। ਤੋ ਇਹ ਜਨਾਬ ਦਸ ਸਕੂਲਾਂ, ਦਸ ਸਕੂਲ ਬੱਸਾਂ ਜਾਂਦੇ ਸੀਗੇ ਇੱਥੇ, ਸਾਰੇ ਬੱਚੇ ਬਾਹਰ ਆਉਂਦੇ ਨੇ ਹੁਣ
ਸਕੂਲ ਦੀ ਬੱਸ ਨਹੀਂ ਵੜ ਸਕਦੀ।
ਕਮੀ ਰਹੀ ਹੈ ਤਾਂ ਹੀ ਤਾਂ ਹੀ ਤੁਹਾਨੂੰ ਆਉਣਾ ਪਿਆ।
ਇਸ ਕੀਚੜ 'ਚ
ਤੁਹਾਡੇ ਨਾਲੇ ਸਰਕਾਰੀ ਸਕੂਲ
ਹੈ ਕਿ ਸੀਵਰੇਜ ਬੋਰਡ ਨੇ ਕੰਮ ਕਰਾਉਣਾ, ਇਸ 'ਚ ਕੋਈ ਸ਼ੱਕ ਨਹੀਂ ਹੈ। ਅ, ਕੋਈ ਨਾ ਕੋਈ ਏਜੰਸੀ ਕੰਮ ਕਰਾਉਂਦੀ ਹੈ। ਹੁਣ ਜਿਵੇਂ ਉਹ ਨਾਡਾ ਰੋਡ ਜਿਹੜੀ ਉਹ ਹੈਗੀ ਹੈ ਖੁੱਡੇ ਲਾਹੌਰੇ ਤੋਂ ਨਿਆਗਾਉਂ ਵਾਲੀ ਸੜਕ ਜਿਹੜੀ ਅ, ਕੱਟ ਗਈ ਪਾਣੀ ਦੀ ਪਟਿਆਲਾ ਕੀ ਰਾਹ ਦੇ ਨਾਲ, ਉਹ ਪਹਿਲੇ ਪੀਡਬਲਯੂਡੀ ਕੋਲ ਸੀਗੀ, ਜਦ ਹਾਈ ਕੋਰਟ ਨੇ ਪ੍ਰੈਸ਼ਰ ਪਾਇਆ ਤਾਂ ਮੰਡੀ ਬੋਰਡ ਕੋਲ ਸ਼ਿਫਟ ਹੋ ਗਈ। ਹੋਇਆ ਨਾ ਕੰਮ ਸਿਰੇ ਚੜ੍ਹਿਆ ਨਾ ਪਹਿਲੇ ਪੀਡਬਲਯੂਡੀ। ਇਸ ਤਰ੍ਹਾਂ ਹੀ ਜੇ ਇਹ ਕੰਮ ਨਹੀਂ ਕਰ ਰਹੇ ਸੀਗੇ, ਕਿਆ ਤੁਸੀਂ ਸੀਵਰੇਜ ਬੋਰਡ ਨੂੰ ਚਿੱਠੀ ਲਿਖੀ? ਕਿਆ ਨੋਟਿਸ ਲਿਖਿਆ? ਮੰਗਾ ਦਿਓ, ਚਿੱਠੀ ਲਿਖਾ ਦਿਓ, ਮੰਗਾਓ ਮੰਗਾਓ।